ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਕੁਝ ਭੈਣਾਂ ਦੀ ਡਿਮਾਂਡ ਸੀਗੀ ਵੀ ਆਪਾਂ ਨੂੰ ਪੱਤੀਆਂ ਸਿਖਾਓ। ਪੱਤੀਆਂ ਆਪਾਂ ਵੈਸੇ ਪਹਿਲਾਂ ਵੀ ਸਿਖਾਈਆਂ ਹੋਈਆਂ, ਪਰ ਰਿਕੁਐਸਟ ਆਈ ਸੀ ਤਾਂ ਆਪਾਂ ਜ਼ਰੂਰ ਚਲੋ ਤੁਹਾਨੂੰ ਦੁਬਾਰਾ ਦੱਸ ਦਾਂਗੇ। ਤਾਂ ਆਪਾਂ ਇਹਦੇ ਲਈ ਡਬਲ ਕਲਰ ਐਂਕਰ ਦੀ ਇਹ ਜਿਹੜੀ ਗੁੱਟੀ ਲੈ ਰਹੇ ਹਾਂ, ਠੀਕ ਹੈ। ਤਾਂ ਉਹਦੇ ਲਈ ਆਪਾਂ ਸੂਈ ਹੈ ਜਿਹੜੀ, ਸੂਈ ਦਾ ਨੰਬਰ ਸਾਰੇ ਜਾਣੇ ਪੁੱਛਦੇ ਨੇ, ਨੰਬਰ ਮੈਨੂੰ ਵੀ ਨਹੀਂ ਪਤਾ, ਬਸ ਕੰਧੂਈ ਸੂਈ ਤੋਂ ਥੋੜੀ ਛੋਟੀ ਹੁੰਦੀ ਆ। ਇਹ ਸੂਈ ਨਾਲ ਸਾਰੇ ਟਾਂਕੇ ਤੁਸੀਂ ਵਰਕ ਕਰ ਸਕਦੇ ਹੋ। ਤਾਂ ਆਪਾਂ ਥੋੜਾ ਜਿਹਾ ਜਿਹੜੀਆਂ ਪੱਤੀਆਂ ਨੇ ਉਹ ਡਰਾ ਕੀਤੀਆਂ ਨੇ ਤੇ ਆਪਾਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਪੱਤੀਆਂ ਜਿਹੜੀਆਂ ਕਿਸੇ ਵੀ ਡਿਜ਼ਾਈਨ ਦੇ ਵਿੱਚ ਤੁਸੀਂ ਇਹ ਪੱਤੀਆਂ ਜਿਹੜੀਆਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ, ਇਹ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਅੱਜ ਤੁਹਾਨੂੰ ਪੱਤੀਆਂ ਬਣਾਉਣੀਆਂ ਸਿਖਾਉਣੇ ਆ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਆਪਾਂ ਇੱਕ ਸਿੰਪਲ ਪੱਤੀ ਤੋਂ ਸ਼ੁਰੂ ਕਰਾਂਗੇ। ਇਹਦੇ ਵਿੱਚ ਆਪਾਂ ਜਿਵੇਂ ਕੋਈ ਵੀ ਕਿਸੇ ਵੀ ਡਿਜ਼ਾਈਨ ਦੇ ਵਿੱਚ ਇੱਕ ਡੰਡੀ ਹੈ, ਹਨਾ, ਡੰਡੀ ਤੁਸੀਂ ਐਵੇਂ ਡੰਡੀ ਟਾਂਕੇ ਨਾਲ ਬਣਾ ਲੈਣੀ ਹੈ। ਸਿੰਪਲ ਡੰਡੀ ਟਾਂਕੇ ਨਾਲ ਤੁਸੀਂ ਡੰਡੀ ਬਣਾ ਸਕਦੇ ਹੋ। ਸਿੰਪਲ ਡੰਡੀ ਟਾਂਕੇ ਨਾਲ ਡੰਡੀ ਬਣਾਓ ਤੇ ਉਸ ਤੋਂ ਬਾਅਦ ਤੁਸੀਂ ਉਹਦੇ ਤੇ ਪੱਤੀਆਂ ਲਾਉਣੀਆਂ ਨੇ। ਕੋਈ ਵੀ ਡਿਜ਼ਾਈਨ ਹੈ, ਤੁਸੀਂ ਕੋਈ ਵੀ ਡਿਜ਼ਾਈਨ ਜਦੋਂ ਛਾਪਦੇ ਹੋ ਉਹਦੇ ਵਿੱਚ ਪੱਤੀਆਂ ਜ਼ਰੂਰ ਹੁੰਦੀਆਂ ਨੇ। ਪੱਤੀਆਂ ਦੀ ਜਿਹੜੀ ਸ਼ੇਪ ਹੁੰਦੀ ਆ ਉਹਦੇ ਤੋਂ ਤੁਹਾਨੂੰ ਆਈਡੀਆ ਹੋ ਜਾਣਾ ਚਾਹੀਦਾ ਵੀ ਇਹਦੇ 'ਚ ਅਸੀਂ ਕਿਹੜੀ ਟਾਂਕੇ ਦੇ ਨਾਲ ਜਿਹੜੀ ਪੱਤੀ ਆ ਉਹ ਬਣਾ ਸਕਦੇ ਹਾਂ। ਜਿਵੇਂ ਹੁਣ ਆਹ ਵਾਲਾ ਜਿਹੜਾ ਟਾਂਕਾ ਹੈਗਾ, ਆਪਾਂ ਡੰਡੀ ਟਾਂਕੇ ਨਾਲ ਡੰਡੀ ਬਣਾ ਲਈ। ਹੁਣ ਆਪਾਂ ਜਿਹੜੀਆਂ ਪੱਤੀਆਂ ਉਹ ਲਾਵਾਂਗੇ ਇਹਨੂੰ, ਠੀਕ ਹੈ। ਇੱਕ ਸਿੰਪਲ ਪੱਤੀ ਬਣਦੀ ਹੈ ਜਿਹਦੇ ਵਿੱਚ ਕਿ ਆਪਾਂ ਇੱਕ ਵਾਰੀ ਲੰਬਾ ਟਾਂਕਾ ਕੱਢਣਾ, ਠੀਕ ਹੈ, ਤੇ ਨਾਲੋਂ ਦੋਨਾਂ ਪਾਸਿਓਂ ਆਪੋਜ਼ਿਟ ਸਾਈਡ ਤੋਂ ਛੋਟਾ ਟਾਂਕਾ ਕੱਢ ਦੇਣਾ, ਨਾਲ ਛੋਟਾ ਟਾਂਕਾ ਕੱਢ ਦੇਣਾ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਪੱਤੀ ਹੈ ਜਿਹੜੀ ਡੰਡੀ ਦੇ ਨਾਲ ਬਣ ਕੇ ਆਪਣੀ ਰੈਡੀ ਆ। ਇਹ ਬਰੀਕ ਪੱਤੀਆਂ ਜਿਹੜੀਆਂ ਕਿ ਛੋਟੇ ਛੋਟੇ ਡਿਜ਼ਾਈਨਾਂ ਦੇ ਵਿੱਚ ਆਪਾਂ ਬਣਾ ਸਕਦੇ ਹਾਂ, ਜਿਹੜੇ ਬਰੀਕ ਡਿਜ਼ਾਈਨ ਆਪਾਂ ਬਣਾਉਣੇ ਹੈਗੇ ਆ। ਤਾਂ ਇਹਦੇ ਵਿੱਚ ਬਸ ਇੱਕ ਡੰਡੀ ਸਿੱਧੀ ਕੱਢ ਕੇ ਤੇ ਉਹਦੇ ਦੋਨੇ ਪਾਸਿਓਂ ਆਪੋਜ਼ਿਟ ਸਾਈਡਾਂ ਤੋਂ ਸੈਂਟਰ ਦੇ ਵਿੱਚ ਡੰਡੀ ਕੱਢ ਦੇਣੀ ਆ। ਸੈਂਟਰ 'ਚ ਕੱਢ ਕੇ ਐਵੇਂ, ਠੀਕ ਹੈ ਜੀ। ਤਾਂ ਪੱਤੀ ਤੁਸੀਂ ਦੇਖ ਸਕਦੇ ਹੋ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ, ਬਿਲਕੁਲ ਸੌਖੀ ਤੇ ਸਿੰਪਲ। ਇਸੇ ਪੱਤੀ ਨੂੰ ਤੁਸੀਂ ਵੱਡਾ ਵੀ ਬਣਾ ਸਕਦੇ ਹੋ ਜੇ ਤੁਸੀਂ ਜ਼ਿਆਦਾ ਮਤਲਬ ਸਾਈਜ਼ ਹੈ ਜਿਹੜਾ ਤੁਹਾਡੇ ਫਲਾਵਰ ਦਾ ਜ਼ਿਆਦਾ, ਤਾਂ ਤੁਸੀਂ ਇਹੀ ਪੱਤੀ ਯੂਜ਼ ਕਰ ਸਕਦੇ ਹੋ ਉੱਥੇ। ਤਾਂ ਇਹ ਨਿੱਕੀਆਂ ਪੱਤੀਆਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਨੇ। ਨਾਲੇ ਇਹ ਵਾਲੀਆਂ ਜਿਹੜੀਆਂ ਪੱਤੀਆਂ ਨੇ, ਇਹ ਵਾਲਾ ਵਰਕ ਹੈ ਜਿਹੜਾ ਕਾਫੀ ਡਿਊਰੇਬਲ ਹੁੰਦਾ। ਕੋਈ ਇਹਨਾਂ ਪੱਤੀਆਂ ਨੂੰ ਜਿਹੜੀ ਸ਼ੇਡ ਦੀ ਪੱਤੀ ਆ ਜਾਂਦੀ ਹੈ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਹੈ ਨਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਉਂਦੀ। ਤਾਂ ਪੱਤੀਆਂ ਦੇਖੋ ਕਿੰਨੀ ਸੋਹਣੀ ਡੰਡੀ ਨੂੰ ਪੱਤੀਆਂ ਲੱਗੀਆਂ ਨੇ ਸਾਰੀਆਂ। ਠੀਕ ਹੈ ਜੀ, ਇਹ ਆਪਣੀਆਂ ਛੋਟੀਆਂ ਪੱਤੀਆਂ ਡੰਡੀ ਨੂੰ ਆਪਾਂ ਕਿਵੇਂ ਲਾਉਣੀਆਂ ਨੇ, ਇਹ ਆਪਾਂ ਤੁਹਾਨੂੰ ਸਿਖਾਈਆਂ ਨੇ। ਤਾਂ ਹੁਣ ਆਪਾਂ ਨੈਕਸਟ ਇੱਧਰ ਦੱਸਦੇ ਹਾਂ ਦੂਜੀ ਪੱਤੀ। ਇਹਦੇ ਵਿੱਚ ਵੀ ਹੁਣ ਆਪਾਂ ਇੱਕ ਪਹਿਲਾਂ ਜਿਹੜੀ ਡੰਡੀ ਬਣਾਉਣੀ ਹੈ ਉਹ ਬਣਾ ਲੈਣੀ ਹੈ ਡੰਡੀ ਟਾਂਕੇ ਨਾਲ, ਜਾਂ ਕੋਈ ਵੀ ਚੇਨ ਸਟਿਚ ਨਾਲ ਵੀ ਤੁਸੀਂ ਇਹ ਡੰਡੀ ਬਣਾ ਸਕਦੇ ਹੋ। ਡੰਡੀ ਟਾਂਕੇ ਨਾਲ ਥੋੜ੍ਹੀ ਛੇਤੀ ਬਣ ਜਾਂਦੀ ਹੈ ਤੇ ਮੈਂ ਤੁਹਾਨੂੰ ਸਿਖਾਉਣਾ ਹੁੰਦਾ ਤਾਂ ਮੈਂ ਥੋੜ੍ਹਾ ਜਿਹਾ ਲੰਬਾ ਲੈ ਜਾਂਦੀ ਹਾਂ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਡੰਡੀ ਟਾਂਕੇ ਨਾਲ ਡੰਡੀ ਪਾ ਲੈਣੀ ਹੈ। ਤੇ ਹੁਣ ਲੇਜ਼ੀਜ਼ ਡੇਜ਼ੀਜ਼ ਜਿਹੜਾ ਸਟਿਚ ਹੈ ਉਹਦੇ ਨਾਲ ਆਪਾਂ ਕੀ ਕਰਾਂਗੇ, ਟਾਂਕਾ ਜਿਹੜਾ ਬਣਾ ਦਾਂਗੇ, ਪੱਤੀ ਬਣਾ ਦਾਂਗੇ, ਛੋਟੀ ਪੱਤੀ। ਕਈ ਵਾਰੀ ਕਈ ਡਿਜ਼ਾਈਨਾਂ ਦੇ ਵਿੱਚ ਐਵੇਂ ਦੀਆਂ ਪੱਤੀਆਂ ਬਣੀਆਂ ਹੁੰਦੀਆਂ, ਤਾਂ ਤੁਸੀਂ ਉੱਥੇ ਆਹ ਵਾਲਾ ਟਾਂਕਾ ਜਿਹੜਾ ਯੂਜ਼ ਕਰਕੇ ਪੱਤੀ ਹੈ ਜਿਹੜੀ ਬਣਾ ਦੇਣੀ ਹੈਗੀ ਹੈ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਬਣ ਗਿਆ। ਇੱਕ ਭੈਣ ਕਹਿੰਦੀ ਆਪੇ ਹੀ ਬਣਾਈ ਜਾਂਦੀ ਆ, ਆਪੇ ਹੀ ਸੋਹਣਾ ਕਹੀ ਜਾਂਦੀ ਆ। ਵੀ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਨਹੀਂ ਸਿੱਖਣਾ ਚਾਹੁੰਦੇ, ਤੁਸੀਂ ਨਾ ਆਓ ਪੇਜ 'ਤੇ। ਤੁਹਾਨੂੰ ਕਿਹੜਾ ਕੋਈ ਇਨਵਾਈਟ ਕਰਨ ਜਾਂਦਾ। ਮੇਰੇ ਲਈ ਜਿਹੜੇ ਮੈਨੂੰ ਬਣਾ ਕੇ ਫੋਟੋਆਂ ਭੇਜਦੇ ਨੇ, ਚਾਹੇ ਉਹ ਇੱਕ ਹੈ ਚਾਹੇ ਉਹ 100 ਹੈ, ਠੀਕ ਹੈ, ਮੇਰੇ ਲਈ ਉਹ ਇੰਪੋਰਟੈਂਟ ਹੈ ਅਤੇ ਮੈਂ ਉਹਨਾਂ ਦੇ ਲਈ ਪਾਉਣੀ ਆ। ਅਤੇ ਮੈਂ ਕੋਈ ਫੀਸ ਨਹੀਂ ਲੈਂਦੀ, ਮੈਂ ਕੋਈ 5000 ਫੀਸ ਨਹੀਂ ਰੱਖੀ ਹੋਈ। ਮੈਂ ਜਿਹੜੇ ਨਹੀਂ ਫੀਸ ਦੇ ਕੇ ਜਾਂ ਕਿਤੇ ਦੂਰ ਜਾ ਕੇ ਸਿੱਖ ਸਕਦੇ, ਮੈਂ ਸਿਰਫ ਉਹਨਾਂ ਦੇ ਲਈ ਇਹ ਚੀਜ਼, ਇਹ ਕੰਮ ਕਰ ਰਹੀ ਹਾਂ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਤੁਸੀਂ ਦੂਰ ਰਹੋ ਮੇਰੇ ਪੇਜ ਤੋਂ, ਠੀਕ ਹੈ। ਦੇਖੋ ਦੋਨੇ ਤਰ੍ਹਾਂ ਦੀਆਂ ਪੱਤੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਤਾਂ ਹੁਣ ਆਪਾਂ ਵੱਡੀਆਂ ਪੱਤੀਆਂ ਤੁਹਾਨੂੰ ਬਣਾਉਣੀਆਂ ਸਿਖਾਵਾਂਗੇ ਵੀ ਵੱਡੀਆਂ ਪੱਤੀਆਂ ਜਿਹੜੀਆਂ ਕਿਵੇਂ ਬਣਾਈ ਦੀਆਂ ਨੇ। ਗ੍ਰੀਨ ਥ੍ਰੈਡ ਫਰਾਈ।
ਨੈਕਸਟ ਆਪਾਂ ਫੁੱਲ ਥ੍ਰੈਡ ਪਾਵਾਂਗੇ, ਕਿਉਂਕਿ ਆਪਾਂ ਇਹ ਗੰਢ ਤੋਪੇ ਵਾਲੀ ਪੱਤੀ ਬਣਾਉਣੀ ਸਿਖਾਵਾਂਗੇ ਤੁਹਾਨੂੰ, ਜਿਹੜੀ ਕਿ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਆ ਤੇ ਉਹਦੀ ਲੁੱਕ ਵੀ ਬਹੁਤ ਸੋਹਣੀ ਆਉਂਦੀ ਆ। ਇਹਦੇ ਵਿੱਚ ਹੁਣ ਆਪਣੇ ਕੋਲੇ ਆਹ ਵਾਲੀ ਪੱਤੀ ਹੈ, ਠੀਕ ਹੈ। ਐਵੇਂ ਦੀ ਕੋਈ ਵੀ ਵੱਡੀ ਪੱਤੀ, ਇਸ ਤੋਂ ਵੱਡੀ ਵੀ ਹੋ ਸਕਦੀ ਹੈ, ਇਸ ਤੋਂ ਛੋਟੀ ਵੀ ਹੋ ਸਕਦੀ ਹੈ। ਇਹ ਪੱਤੀ ਨੂੰ ਬਣਾਉਣ ਵਾਸਤੇ ਤੁਸੀਂ ਧਾਗੇ ਨੂੰ ਐਵੇਂ ਫੜ ਲੈਣਾ, ਆਹ ਜਿਹੜੀ ਸੂਈ ਹੈ ਇਹਨੂੰ ਇਹਦੇ ਵਿੱਚ ਦੀ ਕੱਢ ਲੈਣਾ, ਠੀਕ ਹੈ। ਇਹਨੂੰ ਇੱਥੇ ਨੇਲ ਦੇ ਨਾਲ ਥੋੜ੍ਹਾ ਜਿਹਾ ਨੱਪਣਾ, ਬਾਹਲਾ ਨਹੀਂ ਖਿੱਚਣਾ, ਤੇ ਸੈਂਟਰ ਦੇ ਵਿੱਚੋਂ ਕੱਢ ਦੇਣਾ, ਠੀਕ ਹੈ ਜੀ। ਤੇ ਹੁਣ ਨੈਕਸਟ ਦੋਨੇ ਪਾਸਿਓਂ ਇੱਕੋ ਜਿਹੇ ਸਾਈਜ਼ ਤੋਂ ਤੁਸੀਂ ਗੰਢ ਪਾਉਣੀ ਹੈ ਤੇ ਸੈਂਟਰ 'ਚ ਵੀ ਉਵੇਂ ਹੀ ਥੱਲੇ ਥੱਲੇ ਪਾਈ ਜਾਣੀ ਹੈ। ਇਹ ਇੱਥੇ ਪਾਤੇ, ਦੇਖੋ ਕਿੰਨੀ ਸੋਹਣੀ ਬਣਦੀ ਹੈ। ਇੱਥੋਂ ਐਵੇਂ ਪਾਓ, ਇੱਥੇ ਪਾ ਦਿਓ। ਐਵੇਂ ਜਿਵੇਂ ਜਿਵੇਂ ਆਪਣਾ ਟਰੇਸ ਹੋਇਆ ਹੋਇਆ ਉਵੇਂ ਉਵੇਂ ਤੁਸੀਂ ਇਹ ਪੱਤੀ ਨੂੰ ਪਾਈ ਜਾਣਾ ਤੇ ਅੱਗੋਂ ਅੱਗੋਂ ਲਈ ਜਾਣਾ, ਨੀਚੇ ਉਵੇਂ ਉਵੇਂ ਡੂੰਘਾਈ ਦੇ ਵਿੱਚ ਅੱਗੋਂ ਅੱਗੋਂ ਕੱਢੀ ਜਾਣਾ, ਠੀਕ ਹੈ। ਉਹਦੇ ਨਾਲ ਤੁਹਾਡੀ ਪੱਤੀ ਦੀ ਸ਼ੇਪ ਹੈ ਜਿਹੜੀ ਬਹੁਤ ਸੋਹਣੀ ਬਣ ਕੇ ਰੈਡੀ ਹੋ ਜੂਗੀ। ਠੀਕ ਹੈ ਜੀ, ਦੇਖੋ ਕਿੰਨੀ ਸੋਹਣੀ ਪੱਤੀ ਬਣ ਰਹੀ ਹੈ। ਸੈਂਟਰ ਦੇ ਵਿੱਚੋਂ ਕੱਢ ਦਿਓ ਤੇ ਐਵੇਂ ਹੀ ਇਸੇ ਸ਼ੇਪ ਦੇ ਅਕੋਰਡਿੰਗ ਹੀ ਥੋੜ੍ਹੀ ਜਿਹੀ ਮੋਟੀ ਬਣ ਗਈ ਪੱਤੀ, ਤਾਂ ਇਹਨੂੰ ਥੋੜ੍ਹਾ ਥੋੜ੍ਹਾ ਹੁਣ ਅੰਦਰਲੇ ਪਾਸੇ ਨੂੰ ਕੱਟ ਕਰਨ ਲੱਗ ਜਾਣਾ ਗੰਢ ਪਾ ਕੇ, ਤੇ ਐਂਡ ਤੱਕ ਤੁਹਾਡੀ ਪੱਤੀ ਦੀ ਸ਼ੇਪ ਹੈ ਜਿਹੜੀ ਪ੍ਰੋਪਰ ਬਣ ਜੂਗੀ। ਜੇ ਤੁਹਾਡੇ ਕਦੇ ਟਰੇਸਿੰਗ ਦੇ ਵਿੱਚ ਪੱਤੀ ਮਾੜੀ ਮੋਟੀ ਉੱਚੀ ਨੀਵੀਂ ਹੋ ਜੇ ਤਾਂ ਉਹਨੂੰ ਤੁਸੀਂ ਆਪਦੇ ਹੱਥ ਦੇ ਨਾਲ, ਕਿਉਂਕਿ ਤੁਸੀਂ ਕੱਢ ਰਹੇ ਹੋ ਹਨਾ, ਤੁਸੀਂ ਕਿਵੇਂ ਵੀ ਉਹਨੂੰ ਸੈੱਟ ਕਰ ਸਕਦੇ ਹੋ।
ਦੇਖੋ ਕਿੰਨੀ ਸੋਹਣੀ ਪੱਤੀ ਬਣ ਕੇ ਰੈਡੀ ਹੋ ਗਈ। ਇਹ ਵਾਲੀ ਪੱਤੀ ਨੂੰ ਤੁਸੀਂ ਕਿਸੇ ਵੀ ਉਹਦੇ ਵਿੱਚ ਬਣਾ ਕੇ ਡਿਜ਼ਾਈਨ 'ਚ ਯੂਜ਼ ਕਰ ਸਕਦੇ ਹੋ। ਛੋਟੀ ਬਣਾ ਲਓ, ਵੱਡੀ ਬਣਾ ਲਓ। ਹੁਣ ਜਿਵੇਂ ਬਹੁਤ ਵੱਡੀ ਪੱਤੀ ਆਪਾਂ ਬਣਾਈ ਹੈਗੀ ਹੈ ਨਾ, ਇਹ 'ਚ ਕਿੰਨੀਆਂ ਗੰਢਾਂ ਬਣੀਆਂ ਨੇ। ਤੁਸੀਂ ਇਹਨੂੰ 3 ਜਾਂ 5 ਗੰਢਾਂ ਵਾਲੀ ਪੱਤੀ ਵੀ ਬਣਾ ਸਕਦੇ ਹੋ। ਜਿਵੇਂ ਇਹਨੂੰ ਆਪਾਂ ਛੋਟੀਆਂ ਉਹ ਲਾਈਆਂ ਸੀਗੀਆਂ, ਉਵੇਂ ਹੀ ਇਹ ਵੀ ਛੋਟੀ ਇਹਦੇ ਵਾਲੀ ਪੱਤੀ ਬਣ ਜੂਗੀ। ਉਹ ਆਪਣੀ ਚੋਇਸ ਦੇ ਅਕੋਰਡਿੰਗ ਆਪਾਂ ਚੇਂਜ ਕਰ ਸਕਦੇ ਹੁੰਦੇ ਹਾਂ, ਠੀਕ ਹੈ। ਦੇਖੋ ਪੱਤੀ ਕਿੰਨੀ ਸੋਹਣੀ ਰੈਡੀ ਹੋਈ ਆ। ਹੁਣ ਨੈਕਸਟ ਪੱਤੀ ਜਿਹੜੀ ਹੈਗੀ ਸ਼ੇਡ ਵਾਲੀ ਆਊਗੀ। ਜਿਵੇਂ ਆਹ ਵਾਲੀ ਪੱਤੀ ਆਪਾਂ ਤੁਹਾਨੂੰ ਸਿਖਾਈ ਸੀ ਨਾ, ਇਹ ਤਾਂ 5 ਲਾਈਨਾਂ ਦੀ ਬਸ ਨਿੱਕੀਆਂ ਨਿੱਕੀਆਂ ਪੱਤੀਆਂ ਸੀਗੀਆਂ। ਇਹ ਇਸੇ ਪੱਤੀ ਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਬਣਾਇਆ ਹੈਗਾ। ਇਹਨੂੰ ਐਵੇਂ ਨੀਚੇ ਕੱਢੀ ਆਉਣਾ, ਹੋਰ ਨੀਚੇ ਕੱਢ ਦੇਣਾ। ਬਸ ਦੋਨੇ ਪਾਸਿਓਂ ਇੱਕੋ ਜਿਹੇ ਸਾਈਜ਼ ਤੋਂ ਕੱਢਣੀ ਹੁੰਦੀ ਆ, ਤਾਂ ਕਿ ਜਿਹੜੀ ਸ਼ੇਪ ਆ ਉਹ ਇੱਕੋ ਜਿਹੀ ਆਉਂਦੀ ਰਹੇ। ਜੇ ਸ਼ੇਪ ਸੋਹਣੀ ਆਊਗੀ ਤਾਂ ਆਪਣੀ ਪੱਤੀ ਹੈ ਜਿਹੜੀ ਸੋਹਣੀ ਬਣੂਗੀ। ਇੱਥੇ ਕੱਢ ਦਿਓ। ਦੇਖੋ ਕਿੰਨੀ ਪਿਆਰੀ ਪੱਤੀ ਬਣ ਕੇ ਰੈਡੀ ਹੋ ਰਹੀ ਹੈ। ਲਓ ਜੀ, ਦੇਖੋ ਉਹ ਆਪਣੀ ਵੱਡੀ ਪੱਤੀ ਬਣੀ ਸੀ, ਛੋਟੀ ਪੱਤੀ ਬਣੀ ਸੀ, ਆਪਾਂ ਉਸੇ ਸ਼ੇਡ ਦੇ ਨਾਲ ਹੀ ਵੱਡੀ ਪੱਤੀ ਬਣਾਈ ਹੈ। ਤਾਂ ਵੱਡੀ ਪੱਤੀ ਆਪਣੀ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਬਣ ਕੇ ਰੈਡੀ ਹੋ ਰਹੀ ਹੈ, ਬਹੁਤ ਹੀ ਸਫਾਈ ਦੇ ਨਾਲ। ਜਿੰਨਾ ਕੰਮ ਕਰਨਾ ਹੌਲੀ ਕਰੋ, ਵਧੀਆ ਕਰੋ, ਸਾਫ ਸੁਥਰਾ ਕਰੋ। ਦੇਖੋ ਜੀ, ਦੇਖੋ ਪੱਤੀ ਦੀ ਸ਼ੇਪ ਦੇਖੋ ਕਿੱਡੀ ਪਿਆਰੀ ਆ ਰਹੀ ਹੈ, ਕਿਉਂਕਿ ਆਪਾਂ ਇੱਕੋ ਸਾਈਜ਼ ਦੇ ਵਿੱਚ ਇੱਕੋ ਜਿਹੇ ਸੇਮ ਉਹਦੇ ਵਿੱਚ ਚੱਲ ਰਹੇ ਹਾਂ। ਜੇ ਤੁਸੀਂ ਇਹਨੂੰ ਪ੍ਰੋਪਰ ਲੌਂਗ ਵੀਡੀਓ ਦੇਖਣੀ ਹੁੰਦੀ ਹੈ ਨਾ, ਆਪਣਾ YouTube channel ਦਾ ਲਿੰਕ ਆਪਾਂ ਨੀਚੇ ਪੇਸਟ ਕਰ ਦਿਆ ਕਰਾਂਗੇ, ਉਹ ਵਾਲੀ ਵੀਡੀਓ ਤੋਂ ਜਾ ਕੇ ਤੁਸੀਂ ਦੇਖ ਸਕਦੇ ਹੋ, ਕਿਉਂਕਿ Instagram 'ਤੇ ਕਾਫੀ ਸ਼ਾਰਟ ਵੀਡੀਓ ਪੈਂਦੀ ਆ ਅਤੇ ਟੋਟਿਆਂ ਦੇ ਵਿੱਚ, ਪਾਰਟਸ ਦੇ ਵਿੱਚ ਆਪਾਂ ਨੂੰ ਪਾਉਣੀ ਪੈਂਦੀ ਆ।
ਤਾਂ ਉਹਨੂੰ ਵੀ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੰਦੇ ਹੋ। ਵੈਸੇ ਤਾਂ ਜੇ ਤੁਸੀਂ ਇੱਕੇ ਲੈਅ ਦੇ ਵਿੱਚ ਦੇਖਣੀ ਹੈ ਚੀਜ਼, ਤਾਂ ਤੁਸੀਂ ਆਪਣੀ YouTube ID ਹੈ ਜਿਹੜੀ, ਮੈਂ ਉਹਦੇ 'ਤੇ ਲਿੰਕ ਸ਼ੇਅਰ ਕਰ ਦਾਂਗੀ, ਤਾਂ ਤੁਸੀਂ ਉਹਦੇ ਵਿੱਚ ਜਾ ਕੇ ਦੇਖ ਸਕਦੇ ਹੋ। ਦੇਖੋ ਪੱਤੀਆਂ ਹੁਣ ਆਪਣੀਆਂ ਕਿੰਨੀਆਂ ਸੋਹਣੀਆਂ ਬਣੀਆਂ ਨੇ। ਉਮੀਦ ਹੈ ਪੱਤੀਆਂ ਵਾਲਾ ਜਿਹੜਾ ਤੁਹਾਡਾ ਕਨਸੈਪਟ ਹੈ ਉਹ ਸਾਰਿਆਂ ਦਾ ਕਲੀਅਰ ਹੋ ਗਿਆ ਹੋਣਾ। ਪੱਤੀਆਂ ਦੇਖੋ ਕਿੱਡੀਆਂ ਪਿਆਰੀਆਂ ਬਣੀਆਂ ਨੇ। ਜੇ ਕਿਸੇ ਨੂੰ ਕੋਈ ਹਜੇ ਵੀ ਡਾਊਟ ਆ ਤਾਂ ਤੁਸੀਂ ਆਪਾਂ ਨੂੰ ਮੈਸੇਜ ਛੱਡ ਦਿਓ, ਤਾਂ ਆਪਾਂ ਤੁਹਾਨੂੰ ਦੱਸ ਦਾਂਗੇ। ਆਪਾਂ ਹੁਣ ਜਿਵੇਂ ਗੰਢ ਵਾਲੀ ਵੱਡੀ ਪੱਤੀ ਦੱਸੀ ਸੀ, ਉਵੇਂ ਗੰਢ ਵਾਲੀ ਇੱਕ ਛੋਟੀ ਪੱਤੀ ਵੀ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ ਆਪਾਂ ਜਾਂਦੇ ਜਾਂਦੇ, ਕਿਉਂਕਿ ਉਹਦੇ 'ਚ ਬਹੁਤ ਜ਼ਿਆਦਾ ਆਪਾਂ ਗੰਢਾਂ ਪਾਈਆਂ ਸੀਗੀਆਂ। ਇੱਥੇ ਆਪਾਂ ਬਸ 5 ਗੰਢਾਂ ਵਾਲੀ ਛੋਟੀ ਪੱਤੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹਦੇ ਨਾਲ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਬਣ ਕੇ ਰੈਡੀ ਹੋ ਜਾਣਗੀਆਂ। ਇਹ ਵਾਲੀਆਂ ਹੁਣ ਸਾਰੇ ਇੱਕ ਆਲਮੋਸਟ ਸਾਰੇ ਤਰ੍ਹਾਂ ਦੀਆਂ ਪੱਤੀਆਂ ਆਪਾਂ ਤੁਹਾਨੂੰ ਦੱਸੀਆਂ ਨੇ। ਇਹਨਾਂ ਪੱਤੀਆਂ ਨੂੰ ਤੁਸੀਂ ਯੂਜ਼ ਕਰਕੇ ਵਧੀਆ ਵਧੀਆ ਸੂਟ ਹੈ ਜਿਹੜੇ ਆਪ ਵਰਕ ਕਰ ਸਕਦੇ ਹੋ, ਆਪ ਬਣਾ ਸਕਦੇ ਹੋ ਆਪਦੇ ਹੱਥੀਂ ਆਪਦੇ ਸੂਟ। ਦੇਖੋ ਜੀ, ਨਿੱਕੀ ਪੱਤੀ ਬਣ ਕੇ ਵੀ ਤਿਆਰ ਹੈ, ਧਾਗਾ ਵਿੱਚ ਆ ਗਿਆ। ਹਾਂਜੀ, ਆਪ ਇਹਦੀ ਨਿੱਕੀ ਪੱਤੀ ਬਣਾਤੀ, ਕਿਉਂਕਿ ਮੈਨੂੰ ਪਤਾ ਸੀ ਫਿਰ ਇਹਦੇ ਬਾਅਦ ਤੁਸੀਂ ਪੁੱਛੋਗੇ ਵੀ ਇਹਦੀ ਨਿੱਕੀ ਪੱਤੀ ਕਿਵੇਂ ਬਣੂਗੀ। ਨਿੱਕੀ ਪੱਤੀ ਐਵੇਂ ਬਣੂਗੀ। ਵੱਡੀਆਂ ਪੱਤੀਆਂ ਜਿਹੜੀਆਂ ਤੁਸੀਂ ਇਹਨਾਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਇਹ ਡੰਡੀ ਦੇ ਵਿੱਚ ਕੋਈ ਪੱਤੀ ਆਉਂਦੀ ਹੈ, ਉਹਨੂੰ ਐਵੇਂ ਬਣਾ ਲਓ, ਕਿਉਂਕਿ ਪੱਤੀਆਂ ਦੀ ਸ਼ੇਪ ਤੋਂ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਪੱਤੀ ਹੈ ਜਿਹੜੀ ਕਿਹੜੇ ਟਾਂਕੇ ਨਾਲ ਆਪਾਂ ਵਰਕ ਕਰਨੀ ਆ। ਇਹ ਚੀਜ਼ਾਂ ਐਂ ਬਹੁਤ ਸੋਹਣੀਆਂ ਬਣਦੀਆਂ ਨੇ। ਇੱਕ ਹੋਰ ਜਿਵੇਂ ਮੰਨ ਲਓ ਬੇਸ ਦੇਣਾ ਕਿਸੇ ਚੀਜ਼ ਨੂੰ, ਹੈ ਨਾ, ਤੁਸੀਂ ਕੋਈ ਸੂਟ ਕੱਢ ਰਹੇ ਹੋ, ਬੇਸ ਦੇਣਾ, ਤਾਂ ਤੁਸੀਂ ਸਿੰਪਲੀ ਐਵੇਂ ਇੱਕ ਘਾਹ ਜਿਹਾ ਬਣ ਜਾਂਦਾ ਹੁੰਦਾ। ਮਤਲਬ ਜੇ ਆਪਾਂ ਕਿਤੇ ਵਰਕ ਕਰ ਰਹੇ ਹਾਂ, ਉੱਤੇ ਛੋਟੀ ਮੋਟੀ ਬੂਟੀ ਪਾਉਣੀ ਹੈ, ਇਸ ਤਰੀਕੇ ਨਾਲ ਕਿਤੇ ਵੱਡਾ ਪਾਤਾ, ਹੈ ਨਾ, ਕਿਤੇ ਛੋਟਾ ਪਾਤਾ ਟਾਂਕਾ, ਤਾਂ ਐਵੇਂ ਬਹੁਤ ਸੋਹਣੇ ਲੁੱਕ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਰੈਡੀ ਹੋ ਜਾਂਦੀਆਂ ਨੇ। ਕਈ ਸਿਨਰੀਆਂ ਵਗੈਰਾ ਵੀ ਬਣਦੀਆਂ ਨੇ ਐਵੇਂ, ਕਿਤੇ ਛੋਟਾ ਟਾਂਕਾ ਪਾ ਦਿਓ, ਕਿਤੇ ਵੱਡਾ ਪਾ ਦਿਓ, ਅਤੇ ਉੱਤੇ ਹੈ ਜਿਹੜੇ ਨੋਟ ਵਰਕ ਵਗੈਰਾ ਕਰ ਦਿਓ, ਤਾਂ ਬਹੁਤ ਸੋਹਣੇ ਜਿਹੜੇ ਕੰਸੈਪਟ ਆਪਣੇ ਤਿਆਰ ਹੋ ਜਾਂਦੇ ਨੇ ਬਣ ਕੇ। ਤਾਂ ਤੁਸੀਂ ਵੀ ਐਵੇਂ ਸੋਹਣੇ ਸੋਹਣੇ ਜਿਹੜੇ ਸੂਟ ਆ ਉਹ ਕੱਢ ਸਕਦੇ ਹੋ ਨੀਡਲ ਵਰਕ ਦੇ ਨਾਲ। ਜਿਵੇਂ ਆਹ ਹੁਣ ਆਪਾਂ ਇੰਨਾ ਕੁ ਤੁਹਾਨੂੰ ਬੇਸ ਤਿਆਰ ਕਰਕੇ ਦਿਖਾਇਆ, ਅਤੇ ਇਹਦੇ ਉੱਤੇ ਜੇ ਆਪਾਂ ਸਾਰਿਆਂ ਦੇ ਉੱਤੇ ਨੋਟ ਵਰਕ ਕਰ ਦਈਏ, ਤੁਹਾਨੂੰ ਕਰਕੇ ਦਿਖਾਉਣੀ ਆ, ਤਾਂ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋ ਜਾਊਗਾ। ਡਾਰਕ ਕਲਰ ਦਾ ਕੋਈ ਵੀ ਕਲਰ ਮਤਲਬ ਆਪਾਂ ਜਿਵੇਂ ਤੇ ਲਾ ਦਈਏ, ਜਿਵੇਂ ਮੰਨ ਲਓ ਡਾਰਕ ਸ਼ੇਡ ਆਪਾਂ ਯੂਜ਼ ਕਰਦੇ ਹਾਂ। ਕੈਂਚੀ ਨਹੀਂ ਮਿਲੀ। ਜਿਵੇਂ ਆ ਹੁਣ ਆਪਾਂ ਦੋ ਦੋ ਆ ਗਈਆਂ। ਹੁਣ ਆਪਾਂ ਡਾਰਕ ਕਲਰ ਦਾ ਜਿਹੜਾ ਇੱਕ ਆਹ ਪਾ ਲਿਆ ਹੈਗਾ ਧਾਗਾ। ਠੀਕ ਹੈ, ਨੋਟ ਵਰਕ ਮੈਂ ਤੁਹਾਨੂੰ ਪਹਿਲਾਂ ਵੀ ਸਿਖਾਇਆ ਹੋਇਆ। ਇਸ ਤਰੀਕੇ ਨਾਲ ਜਿਵੇਂ ਆਹ ਚੀਜ਼ ਹੈ ਹੁਣ, ਹਨਾ, ਆਹ ਉੱਪਰੋਂ ਖਾਲੀ ਹੈ ਨਾ, ਇਹਨੂੰ ਆਪਾਂ ਇੱਥੇ ਗੰਢ ਪਾ ਦਈਏ ਤਾਂ ਇੰਨਾ ਸੋਹਣਾ ਬਾਰਡਰ ਬਣ ਕੇ ਰੈਡੀ ਹੁੰਦਾ ਨਾ, ਬਹੁਤ ਪਿਆਰਾ ਲੱਗਦਾ। ਜਿਵੇਂ ਮੰਨ ਲਓ ਦਾਦੀ ਹੈ, ਉਹਨਾਂ ਨੇ ਜ਼ਿਆਦਾ ਹੈਵੀ ਵਰਕ ਨਹੀਂ ਕਰਵਾਉਣਾ, ਹਨਾ, ਮਦਰ ਹੈ, ਉਹ ਜ਼ਿਆਦਾ ਹੈਵੀ ਵਰਕ ਲਾਈਕ ਨਹੀਂ ਕਰਦੇ, ਤਾਂ ਐਵੇਂ ਤੁਸੀਂ ਪੱਤੀਆਂ ਜਿਹੀਆਂ ਬਣਾ ਕੇ, ਸਿੱਧੀਆਂ ਡੰਡੀਆਂ ਪੱਤੀਆਂ, ਹਨਾ, ਸਿੰਗਲ ਟਾਂਕੇ ਨਾਲ ਜਾਂ ਜਿਵੇਂ ਵੀ ਕੁੰਡੀ ਤੋਪੇ ਨਾਲ, ਤਾਂ ਉੱਤੇ ਤੁਸੀਂ ਐਵੇਂ ਲਾ ਸਕਦੇ ਹੋ। ਐਂ ਲੱਗਦਾ ਜਿਵੇਂ ਪਰਲਸ ਲੱਗੇ ਹੁੰਦੇ ਆ, ਮੋਤੀ ਲੱਗੇ ਹੁੰਦੇ ਨੇ। ਤਾਂ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈ ਇਹਨਾਂ ਚੀਜ਼ਾਂ ਦੀ। ਠੀਕ ਹੈ, ਦੇਖੋ ਕਿੰਨਾ ਸੋਹਣਾ ਬੇਸ। ਜੇ ਸਿਰਫ ਇੰਨੀ ਆਹੀ ਵੇਲ ਨੂੰ ਤੁਸੀਂ ਲੰਬਾ ਬਸ ਘੇਰੇ ਤੇ ਪਾ ਦਿਓ ਤਾਂ ਬਹੁਤ ਸੋਹਣੀ ਲੁੱਕ ਦੇ ਵਿੱਚ ਤੁਸੀਂ ਆਪਣੀ ਦਾਦੀ ਦਾ, ਪੜਦਾਦੀ ਦਾ, ਮੰਮੀ ਦਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਤੇ ਨਿੱਕੀਆਂ ਨਿੱਕੀਆਂ ਕੁੜੀਆਂ ਦੇ ਵੀ ਤੁਸੀਂ ਐਵੇਂ ਫਰੋਕ ਸੂਟ ਵਗੈਰਾ ਰੈਡੀ ਕਰਕੇ ਪਾ ਸਕਦੇ ਹੋ। ਕੁਛ ਨਹੀਂ, ਕੋਈ ਸਿਰਫ ਦੋ ਟਾਂਕਿਆਂ ਨਾਲ ਤੁਸੀਂ ਇਹ ਡਿਜ਼ਾਈਨ ਰੈਡੀ ਕਰ ਸਕਦੇ ਹੋ। ਬਹੁਤ ਸੌਖਾ ਤੇ ਸੋਹਣਾ। ਦੇਖੋ ਜੀ, ਕਿੰਨੀ ਸੋਹਣੀ ਲੱਗਦੀ ਇਹ ਚੀਜ਼। ਉਮੀਦ ਹੈ ਤੁਹਾਨੂੰ ਆਪਣਾ ਕੰਮ ਪਸੰਦ ਆਉਂਦਾ ਹੋਊਗਾ। ਲਾਈਕ ਕਰੋ, ਸ਼ੇਅਰ ਕਰੋ ਆਪਣੀਆਂ ਵੀਡੀਓਜ਼ ਨੂੰ। Thank you.